ਅਹੀਂ ਦੋਵਾਂ ਦਾ ਸਤਿਕਾਰ ਕਰਦੇ ਆ ਪਰ ਉਹ ਕਿਹੜਾ ਅਜੀਹਾ ਪੈਰਾਮੀਟਰ ਆ ਜਿਹੜਾ 1 ਮਿੰਟ ਦੇ ਵਿੱਚ ਕਿਸੇ ਨੂੰ ਗਦਾਰ ਤੇ ਕਿਸੇ ਨੂੰ ਪੰਥਕ ਹੋਣ ਦਾ ਸਰਟੀਫਿਕੇਟ ਦੇ ਦਿੰਦਾ ਕੈਂਡੀਡੇਟ ਆ ਦੋਵਾਂ ਨੇ ਪਰੰਥ ਪੰਥ ਪ੍ਰਤੀ ਆਪਣੀਆਂ ਸੇਵਾਵਾਂ ਨਿਭਾਈਆਂ ਵਾ ਹੁਣ ਜੇ ਇਹ ਕਿਹੜਾ ਉਹ ਪੈਰਾਮੀਟਰ ਆ ਜਿਹੜਾ ਇਹ ਸਿੱਧ ਕਰ ਦਿੰਦਾ ਕਿ ਜੇ ਤੇ ਤੁਸੀਂ ਵੋਟਾਂ ਵਿੱਚ ਨਾਲੋਂ ਅਮਰਤਪਾਲ ਸਿੰਘ ਦੇ ਤੇ ਤੁਸੀਂ ਪੰਥਕ ਹੋ ਜੇ ਤੁਸੀਂ ਵਿਰਸਾ ਸਿੰਘ ਬਲਟੋਹਾ ਦੇ ਨਾਲੋਂ ਤੇ ਤੁਸੀਂ ਗਦਾਰ ਕਿਹੜਾ ਇਹੋ ਜਿਹਾ ਪੈਰਾਮੀਟਰ ਆ ਜਿਹੜਾ ਇਹ ਸਿੱਧ ਕਰ ਦਿੰਦਾ ਵੀ 30-30 ਸਾਲਾਂ ਤੋਂ ਠਾਈ-ਠਾਈ 30-30 ਸਾਲਾਂ ਤੋਂ ਜੇਲ੍ਹ ਕੱਟਣ ਵਾਲੇ ਜਿਹੜੇ ਬੰਦੀ ਸਿੰਘ ਆ ਉਹ ਪੰਥਰਕ ਕਖ ਗਦਾਰ ਆ ਜੇ ਤੇ ਭਾਈ ਬਲਵੰਤ ਸਿੰਘ ਰਾਜੋਆਣੇ ਅਰਗੇ ਇੰਨੀ ਗੱਲ ਕਹਿਦਨ ਵੀ ਮੈਂ ਹਾਂ ਅਕਾਲੀ ਮੈਂ ਚਾਹੁੰਦਾ ਇਸ ਧਰਤੀ ਤੇ ਸਰਕਾਰ ਅਕਾਲੀ ਤੇ ਤੁਸੀਂ ਉਹਨਾਂ ਨੂੰ ਇੱਕ ਮਿੰਟ ਦੇ ਵਿੱਚ ਗਦਾਰ ਦਾ ਤਗਮਾ ਪਾ ਦਿੰਦੇ ਹੋ ਵੀ ਉਹ ਵਿਕ ਚੁੱਕਿਆ ਕੀ ਉਹਨਾਂ ਨੇ 30-30 ਸਾਲ ਜੇਲਾ ਕੱਟਣ ਤੋਂ ਬਾਅਦ ਆਪਣੇ ਬੁੱਢੇ ਵਾਰੇ ਵਿਕਣਾ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੱਲ ਕਰਨੀ ਆ ਅਮਰਤਪਾਲ ਸਿੰਘ ਤੇ ਵਿਰਸਾ ਸਿੰਘ ਬਲਟੋਹਾ ਉੱਪਰ ਅਸੀਂ ਦੋਵਾਂ ਦਾ ਸਤਿਕਾਰ ਕਰਦੇ ਆ ਪਰ ਉਹ ਕਿਹੜਾ ਅਜੀਹਾ ਪੈਰਾਮੀਟਰ ਆ ਜਿਹੜਾ 1 ਮਿੰਟ ਦੇ ਵਿੱਚ ਕਿਸੇ ਨੂੰ ਗद्दार ਤੇ ਕਿਸੇ ਨੂੰ ਪੰਥਕ ਹੋਣ ਦਾ ਸਰਟੀਫਿਕੇਟ ਦੇ ਦਿੰਦਾ ਕੈਂਡੀਡੇਟ ਆ ਦੋਵਾਂ ਨੇ ਪਰੰਥ ਪੰਥ ਪ੍ਰਤੀ ਆਪਣੀਆਂ ਸੇਵਾਵਾਂ ਨਿਭਾਈਆਂ ਵਾ ਹੁਣ ਜੇ ਇਹ ਕਿਹੜਾ ਪੈਰਾਮੀਟਰ ਆ ਜਿਹੜਾ ਇਹ ਸਿੱਧ ਕਰ ਦਿੰਦਾ ਕਿ ਜੇ ਤੇ ਤੁਸੀਂ ਵੋਟਾਂ ਵਿੱਚ ਨਾਲੋਂ ਅਮਰਤਪਾਲ ਸਿੰਘ ਦੇ ਤੇ ਤੁਸੀਂ ਪੰਥਕ ਹੋ ਜੇ ਤੁਸੀਂ ਵਿਰਸਾ ਸਿੰਘ ਬਲਟੋਹਾ ਦੇ ਨਾਲੋਂ ਤੇ ਤੁਸੀਂ ਗਦਾਰ ਕਿਹੜਾ ਇਹੋ ਜਿਹਾ ਪੈਰਾਮੀਟਰ ਆ ਜਿਹੜਾ ਇਹ ਸਿੱਧ ਕਰ ਦਿੰਦਾ ਵੀ 30 30 ਸਾਲਾਂ ਤੋਂ 28 28 30 30 ਸਾਲਾਂ ਤੋਂ ਜੀਲ ਕੱਟਣ ਵਾਲੇ ਜਿਹੜੇ ਬੰਦੀ ਸਿੰਘ ਆ ਉਹ ਪੰਥਕ ਆ ਕਿ ਗਦਾਰ ਆ ਜੇ ਤੇ ਇਹ ਭਾਈ ਬਲਵੰਤ ਸਿੰਘ ਰਾਜੋਆਣੇ ਵਰਗੇ ਇੰਨੀ ਗੱਲ ਕਹਿ ਦੇਣ ਵੀ ਮਹਾ ਅਕਾਲੀ ਮੈਂ ਚਾਹੁੰਦਾ ਇਸ ਧਰਤੀ ਤੇ ਸਰਕਾਰ ਅਕਾਲੀ ਤੇ ਤੁਸੀਂ ਉਹਨਾਂ ਨੂੰ 1 ਮਿੰਟ ਦੇ ਵਿੱਚ ਗद्दार ਦਾ ਤਗਮਾ ਪਾ ਦਿੰਦੇ ਹੋ ਵੀ ਉਹ ਵਿਕ ਚੁੱਕਿਆ ਕੀ ਉਹਨਾਂ ਨੇ 30 30 ਸਾਲ ਜੇਲਾ ਕੱਟਣ ਤੋਂ ਬਾਅਦ ਆਪਣੇ ਬੁੱਢੇ ਬਾਰੇ ਵਿਕਣਾ ਸੀ ਜੇ ਭਾਈ ਗਰਦੀਪ ਸਿੰਘ ਖੇੜੇ ਅਰਗੇ ਇੱਕ ਬਿਆਨ ਦੇ ਦਿੰਦੇ ਤੇ ਉਹਨਾਂ ਨੂੰ ਗद्दार ਦੇ ਤਗਮੇ ਪਾ ਦਿੰਦੇ ਆ ਇਹ ਕਿਹੜਾ ਅਜੀਹਾ ਪੈਰਾਮੀਟਰ ਆ ਜਿਹੜਾ 1 ਮਿੰਟ ਚ ਪੰਥਕ ਤੇ ਗद्दार ਹੋਣ ਦੇ ਸਰਟੀਫਿਕੇਟ ਵੰਡੀ ਤੁਰਿਆ ਹੁੰਦਾ ਜੇ ਸਰਦਾਰ ਵਿਰਸਾ ਸਿੰਘ ਬਲਟੂਆ ਜਿਹੜਾ ਜੇ ਉਹ ਗਦਾਰ ਆ ਤੇ ਫਿਰ ਕੀ ਜਿਹੜੇ ਬੰਦੀ ਸਿੰਘਾਂ ਦਾ ਜਿਹੜਾ ਸਾਰੇ ਬੰਦੀ ਸਿੰਘ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਵਰਗੇ ਭਾਈ ਬਲਵੰਤ ਸਿੰਘ ਰਾਜੋਆਣੇ ਵਰਗੇ ਭਾਈ ਗਰਦੀਪ ਸਿੰਘ ਖੇੜੇ ਵਰਗੇ ਜਾਂ ਭਾਈ ਪਿਉਰੇ ਵਰਗੇ ਭਾਈ ਲਖਵਿੰਦਰ ਸਿੰਘ ਲੱਖੀ ਵਰਗੇ ਜਿਹੜੇ ਸਤਕਾਰ ਕਰਦੇ ਆ ਵਿਰਸਾ ਸਿੰਘ ਬਲਟੂਆ ਦਾ ਕੀ ਫਿਰ ਉਹ ਇੱਕ ਗਦਾਰ ਦਾ ਸਤਕਾਰ ਕਰਦੇ ਆ ਜਿੰਨਾਂ ਨਾਲ ਇਹਨਾਂ ਦਾ ਪਿਆਰ ਆ ਕੀ ਉਹ ਗਦਾਰਾਂ ਨਾਲ ਪਿਆਰ ਰੱਖਦੇ ਆ ਸਾਰੇ ਬੰਦੀ ਸਿੰਘ ਤੇ ਜੇ ਉਹ ਇਹਨਾਂ ਦੇ ਤਸਵੀਰਾਂ ਆ ਜਾਣ ਇਹਨਾਂ ਦੇ ਨਾਲ ਇਹਨਾਂ ਦੇ ਹੱਕ 'ਚ ਕੋਈ ਬਿਆਨ ਦੇ ਦੇਣ ਤੁਸੀਂ ਇੱਕ ਮਿੰਟ ਲਾਉਂਦੀ ਹੋ ਵੀ ਗਦਾਰ ਆ ਤਾਂ ਕਰਕੇ ਇਹ ਸੋਚਣ ਵਿਚਾਰਨ ਦਾ ਵਿਸ਼ਾ ਵਾ ਵੀ ਹਨੂ ਇਹ ਕੌਣ ਇਹੋ ਜੀ ਕਿਹੜੀ ਜਿਹੜਾ ਪੈਰਾਮੀਟਰ ਆ ਸਾਡੇ ਕੋਲ ਕਿ ਜਿਹੜਾ ਇੱਕ ਮਿੰਟ 'ਚ ਕਿਸੇ ਨੂੰ ਗਦਾਰ ਤੇ ਕਿਸੇ ਨੂੰ ਪੰਥਕ ਹੁੰਦਾ ਜਿਹੜਾ ਟੈਗ ਆ ਦੇ ਦਿੰਦਾ ਹੁਣ ਇਹ ਕਹਿੰਦੇ ਆ ਵੀ ਵਿਰਸਾ ਸਿੰਘ ਵਲਟੋਹਾਰਾਂ ਦੀਆਂ ਹੱਥ ਕੜੇ ਕਰਕੇ ਉਥੋਂ ਪ ਬਾਰ ਨਿਕਲਦੇ ਆਂ ਦੀਆਂ ਫੋਟੋਆਂ ਮੈਂ ਹੁਣ ਉਹਨਾਂ ਨੇ ਕਿਹਾ ਵੀ ਇਹ ਚੀਜ਼ ਕੋਈ ਸਿੱਧ ਕਰ ਦੇ ਪੀ ਉਹ ਮੇਰੀ ਫੋਟੋ ਆ ਇਹ ਕੋਈ ਸਿੱਧ ਕਰ ਦੇ ਪੀ ਉਹ ਮੇਰੀ ਫੋਟੋ ਆ ਤੇ ਮੈਂ ਮਾਫੀ ਮੰਗਣ ਨੂੰ ਤਿਆਰ ਆ ਉਹਨਾਂ ਨੇ ਸ਼ਰੇਆਮ ਇਹ ਗੱਲ ਕਹੀ ਆ ਜਾਂ ਤੇ ਸਿੱਧ ਕਰ ਦੋ ਇਹ ਚੀਜ਼ ਹੁਣ ਉਹਨਾਂ ਨੇ ਕਿਹਾ ਵੀ ਹਾਂ ਸਾਡੀ ਗ੍ਰਫਤਾਰੀ ਜ਼ਰੂਰ ਉੱਥੋਂ ਹੋਈ ਆ ਪਰ ਉਹ ਫੋਟੋ ਨਹੀਂ ਮੇਰੀ ਤੇ ਉਸ ਗ੍ਰਫਤਾਰੀ ਜਦੋਂ ਗ੍ਰਫਤਾਰੀ ਹੋਈ ਆ ਉਹਦੇ ਚ ਬੱਬਰ ਵੀ ਬਾਹਰ ਨਿਕਲੇ ਆ ਜਿਨ੍ਹਾਂ ਨੂੰ ਬੱਬਰਾਂ ਨੂੰ ਵੀ ਗ੍ਰਫਤਾਰ ਕੀਤਾ ਗਿਆ ਜਾਂ ਤੇ ਇਹ ਗੱਲ ਕਹੋ ਵੀ ਵੀ ਬੱਬਰ ਤੇ ਵਿਰਸਾ ਸਿੰਘ ਵਲਟੋਹਾ ਦੋਵੇਂ ਗਦਾਰ ਆ ਤੇ ਜਾਂ ਕਹੋ ਵੀ ਨਹੀਂ ਕੋਈ ਗਦਾਰ ਨਹੀਂ ਹੈਗਾ ਉੱਥੇ ਜੜਾ ਵਾ ਵੀ ਅੰਨਾਂ ਕੋ ਉਹਨਾਂ ਨੇ ਸਰੈਂਡਰ ਕਰਤਾ ਉੱਥੇ ਤੇ ਜਿਹੜੇ ਕਹਿੰਦੇ ਹੱਥ ਖੜੇ ਕਰਕੇ ਨਿਕਲਿਆ ਉਹ ਇਹ ਚੀਜ਼ ਸਿੱਧ ਕਰਨ ਉਹ ਸ਼ਰਿਆਮ ਕਹਿ ਰਹੇ ਆ ਵਿਰਸਾ ਸਿੰਘ ਵਲਟੋਹਾ ਵੀ ਸਿੱਧ ਕਰਦੇ ਨੇ ਵੀ ਮੈਂ ਹੱਥ ਖੜੇ ਕਰਕੇ ਨਿਕਲਿਆ ਤੇ ਮੈਂ ਮਾਫੀ ਮੰਗਣ ਨੂੰ ਤਿਆਰ ਆ ਤਾਂ ਕਰਕੇ ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਦੋਵੇਂ ਪੰਥਕ ਕੈਂਡੀਡੇਟ ਆ ਠੀਕ ਆ ਦੋਵਾਂ ਦੇ ਵਿਚਾਰਕ ਜਿਹੜੇ ਮਤ ਭੇਦ ਦਾ ਵਿਚਾਰਕ ਮਤ ਭੇਦ ਸ਼ੁਰੂ ਤੋਂ ਹੀ ਚੱਲਦੇ ਆਇਆ ਮਿਸਲਾ ਵੇਲੇ ਤੋਂ ਵਿਚਾਰਕ ਮਤ ਭੇਦ ਚੱਲਦੇ ਆਇਆ ਤੇ ਜੇ ਦੋਵੇਂ ਪੰਥਕ ਕੈਂਡੀਡੇਟ ਇੱਕ ਸੀਟ ਤੋਂ ਖਲੋਗੇ ਆ ਕੋਈ ਨਹੀਂ ਸੰਗਤ ਦੀ ਜਿੰਨੂੰ ਮਰਜ਼ੀ ਆ ਵੋਟਾਂ ਪਾ ਦੇਣ ਇਹ ਤਾਂ ਸੰਗਤ ਦੀ ਮਰਜ਼ੀ ਆ ਨਾ ਜਿੰਨੂੰ ਦੋਵੇਂ ਆਪੋ ਆਪਣੀ ਚੋਣ ਕੈਂਪੇਨ ਕਰਨ ਜਿੰਨੇ ਜਿੰਨੂੰ ਵੋਟਾਂ ਪਾਉਣੀਆਂ ਪਾਦਣ ਪਰ ਇਹ ਜਿਹੜੇ ਪੰਥਕ ਤੇ ਗਦਾਰ ਹੋਣ ਦੇ ਸਰਟੀਫਿਕੇਟ ਆ ਇਨਾਂ ਨੂੰ ਕੱਟ ਕੀਤਾ ਜਾਏ ਵੀ ਇਨੀਆਂ ਕ ਬੇਨਤੀਆਂ ਪ੍ਰਮਾਣ ਕਰਨੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਦੋਵਾਂ ਦਾ ਸਤਿਕਾਰ ਕਰਦੇ ਹਾਂ ਪਰ ਉਹ ਕਿਹੜਾ ਅਜੀਹਾ ਪੈਰਾਮੀਟਰ ਆ ਜਿਹੜਾ 1 ਮਿੰਟ ਦੇ ਵਿੱਚ ਕਿਸੇ ਨੂੰ ਗद्दार ਤੇ ਕਿਸੇ ਨੂੰ ਪੰਥਕ ਹੋਣ ਦਾ ਸਰਟੀਫਿਕੇਟ ਦੇ ਦਿੰਦਾ ਕੈਂਡੀਡੇਟਾਂ ਦੋਵਾਂ ਨੇ ਪਰੰਥ ਪੰਥ ਪ੍ਰਤੀ ਆਪਣੀਆਂ ਸੇਵਾਵਾਂ ਨਿਭਾਈਆਂ ਵਾ ਹੁਣ ਜੇ ਇਹ ਕਿਹੜਾ ਪੈਰਾਮੀਟਰ ਆ ਜਿਹੜਾ ਇਹ ਸਿੱਧ ਕਰ ਦਿੰਦਾ ਕਿ ਜੇ ਤੇ ਤੁਸੀਂ ਵੋਟਾਂ ਵਿੱਚ ਨਾਲੋਂ ਅਮਰਤਪਾਲ ਸਿੰਘ ਦੇ ਤੇ ਤੁਸੀਂ ਪੰਥਕ ਹੋ ਜੇ ਤੁਸੀਂ ਵਿਰਸਾ ਸਿੰਘ ਵਲਟੋਹਾ ਦੇ ਨਾਲੋਂ ਤੇ ਤੁਸੀਂ ਗਦਾਰ ਕਿਹੜਾ ਇਹੋ ਜਿਹਾ ਪੈਰਾਮੀਟਰ ਆ ਜਿਹੜਾ ਇਹ ਸਿੱਧ ਕਰ ਦਿੰਦਾ ਵੀ 30 30 ਸਾਲਾਂ ਤੋਂ 28 28 30 30 ਸਾਲਾਂ ਤੋਂ ਜੀਲ ਕੱਟਣ ਵਾਲੇ ਜਿਹੜੇ ਬੰਦੀ ਸਿੰਘ ਆ ਉਹ ਪੰਥਕ ਆ ਕਿ ਗਦਾਰ ਆ ਜੇ ਤੇ ਭਾਈ ਬਲਵੰਤ ਸਿੰਘ ਰਾਜੋਆਣੇ ਅਰਗੇ ਇੰਨੀ ਗੱਲ ਕਹਿਦਣ ਵੀ ਮਹਾ ਅਕਾਲੀ ਮੈਂ ਚਾਹੁੰਦਾ ਇਸ ਧਰਤੀ ਤੇ ਸਰਕਾਰ ਅਕਾਲੀ ਤੇ ਤੁਸੀਂ ਉਹਨਾਂ ਨੂੰ 1 ਮਿੰਟ ਦੇ ਵਿੱਚ ਗਦਾਰ ਦਾ ਤਗਮਾ ਪਾ ਦਿੰਦੇ ਹੋ ਵੀ ਉਹ ਵਿਕ ਚੁੱਕਿਆ ਕੀ ਉਹਨਾਂ ਨੇ 30 30 ਸਾਲ ਜੇਲਾ ਕੱਟਣ ਤੋਂ ਬਾਅਦ ਆਪਣੇ ਬੁੱਢੇ ਵਾਰੇ ਵਿਕਣਾ ਸੀ ਵਾਹਿਗੁਰਜੀ ਕੀ ਖਾਲਸਾ ਵਾਹਿਗੁਰਜੀ ਕੀ ਫਤਿਹ ਗੱਲ ਕਰਨੀ ਆ ਅਮਰਤਪਾਲ ਸਿੰਘ ਤੇ ਵਿਰਸਾ ਸਿੰਘ ਬਲਟੋਹਾ ਉੱਪਰ ਅਸੀਂ ਦੋਵਾਂ ਦਾ ਸਤਿਕਾਰ ਕਰਦੇ ਆ ਪਰ ਉਹ ਕਿਹੜਾ ਅਜੀਹਾ ਪੈਰਾਮੀਟਰ ਆ ਜਿਹੜਾ 1 ਮਿੰਟ ਦੇ ਵਿੱਚ ਕਿਸੇ ਨੂੰ ਗਦਾਰ ਕਿਸ ਨੂੰ ਪੰਥਕ ਹੋਣ ਦਾ ਸਰਟੀਫਿਕੇਟ ਦੇ ਦਿੰਦਾ ਕੈਂਡੀਡੇਟ ਆ ਦੋਵਾਂ ਨੇ ਪਰੰਥ ਪੰਥ ਪ੍ਰਤੀ ਆਪਣੀਆਂ ਸੇਵਾਵਾਂ ਨਿਭਾਈਆਂ ਵਾ ਹੁਣ ਜੇ ਇਹ ਕਿਹੜਾ ਉਹ ਪੈਰਾਮੀਟਰ ਆ ਜਿਹੜਾ ਇਹ ਸਿੱਧ ਕਰ ਦਿੰਦਾ ਕਿ ਜੇ ਤੇ ਤੁਸੀਂ ਵੋਟਾਂ ਵਿੱਚ ਨਾਲੋਂ ਅਮਰਤਪਾਲ ਸਿੰਘ ਦੇ ਤੇ ਤੁਸੀਂ ਪੰਥਕ ਹੋ ਜੇ ਤੁਸੀਂ ਵਿਰਸਾ ਸਿੰਘ ਬਲਟੋਹਾ ਦੇ ਨਾਲੋਂ ਤੇ ਤੁਸੀਂ ਗਦਾਰ ਕਿਹੜਾ ਇਹੋ ਜਿਹਾ ਪੈਰਾਮੀਟਰ ਆ ਜਿਹੜਾ ਇਹ ਸਿੱਧ ਕਰ ਦਿੰਦਾ ਵੀ 30 30 ਸਾਲਾਂ ਤੋਂ 22 30 30 ਸਾਲਾਂ ਤੋਂ ਜੇਲ ਕੱਟਣ ਵਾਲੇ ਜਿਹੜੇ ਬੰਦੀ ਸਿੰਘ ਆ ਉਹ ਪੰਥਰ ਕੱਕ ਗਦਾਰ ਆ ਜੀ ਤੇ ਭਾਈ ਬਲਵੰਤ ਸਿੰਘ ਰਾਜੋਆਣੇ ਅਰਗੇ ਇੰਨੀ ਗੱਲ ਕਹਿਦਨ ਵੀ ਮੈਂ ਹਾਂ ਅਕਾਲੀ ਮੈਂ ਚਾਹੁੰਦਾ ਇਸ ਧਰਤੀ ਤੇ ਸਰਕਾਰ ਅਕਾਲੀ ਤਦ ਤੁਸੀਂ ਉਹਨਾਂ ਨੂੰ 1 ਮਿੰਟ ਦੇ ਵਿੱਚ ਗद्दार ਦਾ ਤਗਮਾ ਪਾ ਦਿੰਦੇ ਹੋ ਵੀ ਉਹ ਵਿਕ ਚੁੱਕਿਆ ਕੀ ਉਹਨਾਂ ਨੇ 30-30 ਸਾਲ ਜੇਲਾ ਕੱਟਣ ਤੋਂ ਬਾਅਦ ਆਪਣੇ ਬੁੱਢੇ ਬਾਰੇ ਵਿਕਣਾ ਸੀ ਜੇ ਭਾਈ ਗਰਦੀਪ ਸਿੰਘ ਖੇੜੇ ਅਰਗੇ ਇੱਕ ਬਿਆਨ ਦੇ ਦਿੰਦੇ ਤੇ ਉਹਨਾਂ ਨੂੰ ਗद्दार ਦੇ ਤਗਮੇ ਪਾ ਦਿੰਦੇ ਆ ਇਹ ਕਿਹੜਾ ਅਜਿਹਾ ਪੈਰਾਮੀਟਰ ਆ ਜਿਹੜਾ 1 ਮਿੰਟ 'ਚ ਪੰਥਕ ਤੇ ਗद्दार ਹੋਣ ਦੇ ਸਰਟੀਫਿਕੇਟ ਮੰਡੀ ਤੁਰਿਆ ਹੁੰਦਾ ਜੇ ਸਰਦਾਰ ਵਿਰਸਾ ਸਿੰਘ ਬਲਟੋਆ ਜਿਹੜਾ ਜੇ ਉਹ ਗਦਾਰ ਆ ਤੇ ਫਿਰ ਕੀ ਜਿਹੜੇ ਬੰਦੀ ਸਿੰਘਾਂ ਦਾ ਜਿਹੜਾ ਸਾਰੇ ਬੰਦੀ ਸਿੰਘ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਵਰਗੇ ਭਾਈ ਬਲਵੰਤ ਸਿੰਘ ਰਾਜੋਆਣੇ ਵਰਗੇ ਭਾਈ ਗਰਦੀਪ ਸਿੰਘ ਖੇੜੇ ਵਰਗੇ ਜਾਂ ਭਾਈ ਪਿਉਰੇ ਵਰਗੇ ਭਾਈ ਲਖਵਿੰਦਰ ਸਿੰਘ ਲੱਖੀ ਵਰਗੇ ਜਿਹੜੇ ਸਤਕਾਰ ਕਰਦੇ ਆ ਵਿਰਸਾ ਸਿੰਘ ਬਲਟੂਆ ਦਾ ਕੀ ਫਿਰ ਉਹ ਇੱਕ ਗਦਾਰ ਦਾ ਸਤਕਾਰ ਕਰਦੇ ਆ ਜਿੰਨਾਂ ਨਾ ਇਹਨਾਂ ਦਾ ਪਿਆਰ ਆ ਕੀ ਉਹ ਗਦਾਰਾਂ ਨਾਲ ਪਿਆਰ ਰੱਖਦੇ ਆ ਸਾਰੇ ਬੰਦੀ ਸਿੰਘ ਤੇ ਜੇ ਉਹ ਇਹਨਾਂ ਦੇ ਤਸਵੀਰਾਂ ਆ ਜਾਣ ਇਹਨਾਂ ਦੇ ਨਾਲ ਇਹਨਾਂ ਦੇ ਹੱਕ 'ਚ ਕੋਈ ਬਿਆਨ ਦੇ ਦੇਣ ਤੁਸੀਂ ਇੱਕ ਮਿੰਟ ਲਾਉਂਦੀ ਹੋ ਵੀ ਗਦਾਰ ਆ ਤਾਂ ਕਰਕੇ ਇਹ ਸੋਚਣ ਵਿਚਾਰਨ ਦਾ ਵਿਸ਼ਾ ਵਾ ਵੀ ਹਾਨੂੰ ਇਹ ਕੌਣ ਇਹੋ ਜੀ ਕਿਹੜੀ ਜਿਹੜਾ ਪੈਰਾਮੀਟਰ ਸਾਡੇ ਕੋਲ ਕਿ ਜਿਹੜਾ ਇੱਕ ਮਿੰਟ 'ਚ ਕਿਸੇ ਨੂੰ ਗਦਾਰ ਤੇ ਕਿਸੇ ਨੂੰ ਪੰਥਕ ਹੋਣ ਦਾ ਜਿਹੜਾ ਟੈਗ ਆ ਦੇ ਦਿੰਦਾ ਹੁਣ ਇਹ ਕਹਿੰਦੇ ਆ ਵੀ ਵਿਰਸਾ ਸਿੰਘ ਵਲਟੂਆ ਰਾਹਾਂ ਦੀਆਂ ਹੱਥ ਘੜੇ ਕਰਕੇ ਉੱਥੋਂ ਪ ਬਾਰ ਨਿਕਲਦੇਆਂ ਦੀਆਂ ਫੋਟੋਆਂ ਮੈਂ ਹੁਣ ਉਹਨਾਂ ਨੇ ਕਿਹਾ ਕਿ ਇਹ ਚੀਜ਼ ਕੋਈ ਸਿੱਧ ਕਰ ਦੇ ਪੀ ਉਹ ਮੇਰੀ ਫੋਟੋ ਆ ਇਹ ਕੋਈ ਸਿੱਧ ਕਰ ਦੇ ਪੀ ਉਹ ਮੇਰੀ ਫੋਟੋ ਆ ਤੇ ਮੈਂ ਮਾਫੀ ਮੰਗਣ ਨੂੰ ਤਿਆਰ ਆ ਉਹਨਾਂ ਨੇ ਸ਼ਰੇਆਮ ਇਹ ਗੱਲ ਕਹੀ ਆ ਜਾਂ ਤੇ ਸਿੱਧ ਕਰ ਦੋ ਇਹ ਚੀਜ਼ ਹੁਣ ਉਹਨਾਂ ਨੇ ਕਿਹਾ ਕਿ ਹਾਂ ਸਾਡੀ ਗ੍ਰਫਤਾਰੀ ਜ਼ਰੂਰ ਉੱਥੋਂ ਹੋਈ ਆ ਪਰ ਉਹ ਫੋਟੋ ਨਹੀਂ ਮੇਰੀ ਤੇ ਉਸ ਗ੍ਰਫਤਾਰੀ ਜਦੋਂ ਗ੍ਰਫਤਾਰੀ ਹੋਈ ਆ ਉਹਦੇ ਚ ਬੱਬਰ ਵੀ ਬਾਹਰ ਨਿਕਲੇ ਆ ਜਿਨ੍ਹਾਂ ਨੂੰ ਬੱਬਰਾਂ ਨੂੰ ਵੀ ਗ੍ਰਫਤਾਰ ਕੀਤਾ ਗਿਆ ਜਾਂ ਤੇ ਇਹ ਗੱਲ ਕਹੋ ਵੀ ਪੀ ਬੱਬਰ ਤੇ ਵਿਰਸਾ ਸਿੰਘ ਵਲਟੋਹਾ ਦੋਵੇਂ ਗਦਾਰ ਆ ਤੇ ਜਾਂ ਕਹੋ ਵੀ ਨਹੀਂ ਕੋਈ ਗਦਾਰ ਨਹੀਂ ਹੈਗਾ ਉੱਥੇ ਜੜਾ ਵਾ ਵੀ ਉਹਨਾਂ ਕੋ ਉਹਨਾਂ ਨੇ ਸਰੈਂਡਰ ਕਰਤਾ ਉੱਥੇ ਤੇ ਜੇ ਜਿਹੜਾ ਕਹਿੰਦੇ ਹੱਥ ਖੜੇ ਕਰਕੇ ਨਿਕਲਿਆ ਉਹ ਇਹ ਚੀਜ਼ ਸਿੱਧ ਕਰਨ ਉਹ ਸ਼ਰਿਆਮ ਕਹਿ ਰਹੇ ਆ ਵਿਰਸਾ ਸਿੰਘ ਵਲਟੋਹਾ ਵੀ ਸਿੱਧ ਕਰਦੇ ਨੇ ਵੀ ਮੈਂ ਹੱਥ ਖੜੇ ਕਰਕੇ ਨਿਕਲਿਆ ਤੇ ਮੈਂ ਮਾਫੀ ਮੰਗਣ ਨੂੰ ਤਿਆਰ ਆ ਤਾਂ ਕਰਕੇ ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਦੋਵੇਂ ਪੰਥਕ ਕੈਂਡੀਡੇਟ ਆ ਠੀਕ ਆ ਦੋਵਾਂ ਦੇ ਵਿਚਾਰਕ ਜਿਹੜੇ ਮਤ ਭੇਦ ਦਾ ਵਿਚਾਰਕ ਮਤ ਭੇਦ ਸ਼ੁਰੂ ਤੋਂ ਹੀ ਚੱਲਦੇ ਆਇਆ ਮਿਸਲਾ ਵੇਲੇ ਤੋਂ ਵਿਚਾਰਕ ਮਤ ਭੇਦ ਚੱਲਦੇ ਆਇਆ ਤੇ ਜੇ ਦੋਵੇਂ ਪੰਥਕ ਕੈਂਡੀਡੇਟ ਇੱਕ ਸੀਟ ਤੋਂ ਖਲੋਗੇ ਆ ਕੋਈ ਨਹੀਂ ਸੰਗਤ ਦੀ ਜਿੰਨੂੰ ਮਰਜ਼ੀ ਆ ਵੋਟਾਂ ਪਾ ਦੇਣ ਇਹ ਤਾਂ ਸੰਗਤ ਦੀ ਮਰਜ਼ੀ ਆ ਨਾ ਜਿੰਨੂੰ ਦੋਵੇਂ ਆਪੋ ਆਪਣੀ ਚੋਣ ਕੈਂਪੇਨ ਕਰਨ ਜਿੰਨੇ ਜਿੰਨੂੰ ਵੋਟਾਂ ਪਾਉਣੀਆਂ ਪਾਦਣ ਪਰ ਇਹ ਜਿਹੜੇ ਪੰਥਕ ਤੇ ਗਦਾਰ ਹੋਣ ਦੇ ਸਰਟੀਫਿਕੇਟ ਆ ਇਨਾਂ ਨੂੰ ਕੱਟ ਕੀਤਾ ਜਾਏ ਵੀ ਇਨੀਆਂ ਕ ਬੇਨਤੀਆਂ ਪ੍ਰਮਾਣ ਕਰਨੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ